ਹੋ ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜੇ ਚਿਰਾਂ ਬਾਅਦ ਆਊਗੀ।
ਗਾਇਕੀ ਦਾ ਵਾ, ਇਹ ਕਿਸੇ ਖਾਸ ਬਰਾਦਰੀ ਨੂੰ ਬਿਲੋਂਗ ਮੈਨੂੰ ਲੱਗਦਾ ਕਿ ਨਹੀਂ ਕਰਦਾ। ਮੇਰੇ ਪਰਿਵਾਰ ਦੇ ਵਿੱਚ ਕੋਈ ਆਰਟਿਸਟ ਨਹੀਂ ਹੈ। ਮੇਰੇ ਬ੍ਰਦਰ ਨੇ, ਉਹ USA ਨੇ। ਮੈਂ ਇਕੱਲਾ ਹੀ ਕਹਿ ਲਓ ਕਿ ਇਸ ਸ਼ੋਬੇ ਵੱਲ ਤੁਰਿਆ। ਖੁਸ਼ਕਿਸਮਤ ਸਾਂ, ਕਿਸੇ ਨੇ ਮਨਾ ਨਹੀਂ ਕੀਤਾ, ਹੌਸਲਾ ਨਹੀਂ ਤੋੜਿਆ, ਬਕਾਇਦਾ ਤਲੀਮ ਲਈ।
ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ।
ਤੇ ਇੱਕ ਲਗਨ ਸੀ, ਪਤਾ ਨਹੀਂ ਕਿੱਥੋਂ ਚਿਣਗ ਲੱਗ ਗਈ, ਮੈਨੂੰ ਅੱਜ ਤੱਕ ਖੁਦ ਨਹੀਂ ਸਮਝ ਲੱਗੀ। ਉਹ ਹੌਲੀ ਹੌਲੀ ਬਲਦੀ ਬਲਦੀ ਫਿਰ ਉਹਨੇ ਆਪਣਾ ਪੂਰਨ ਰੂਪ ਲੈ ਲਿਆ ਜੀ।
ਜਦ ਮਰ ਜਾਂਦੇ ਨੇ ਮਾਪੇ ਵੇ।
ਕਿੰਨੇ ਸਾਲ ਪਹਿਲਾਂ ਲੱਗੀ ਤੇ ਕਿੱਥੇ ਲੱਗੀ, ਕਿਵੇਂ ਲੱਗੀ?
ਐਕਚੁਅਲੀ ਮੈਂ ਛੋਟੇ ਹੁੰਦੇ ਤੋਂ ਹੀ, ਜਦੋਂ ਮੈਂ 10-12 ਸਾਲ ਦਾ ਸਾਂ ਨਾ, ਤੇ ਤੁਹਾਨੂੰ ਪਤਾ ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਵਿੱਚ ਮੈਂ ਕੰਮ ਕਰਦਿਆਂ ਵੀ ਕਈ ਵਾਰੀ ਗੁਣਗੁਣਾਉਂਦਾ ਰਹਿੰਦਾ ਸਾਂ। ਪਰ ਕਾਲਜ ਜਦੋਂ ਮੈਂ ਗਿਆ, ਮੇਰੇ ਜਿਹੜੇ ਯਾਰ ਦੋਸਤ ਮਿੱਤਰ ਸਨ, ਉਹਨਾਂ ਨੇ ਮੈਨੂੰ ਹੌਸਲਾ ਦੇਣਾ ਸ਼ੁਰੂ ਕੀਤਾ, ਯਾਰ ਤੂੰ ਗਾਇਆ ਕਰ। ਤੇ ਮੇਰੇ ਅੰਦਰ ਤਾਂ ਖੁਦ ਹੀ ਖੁਆਇਸ਼ ਸੀ, ਮੈਂ ਭੰਗੜੇ ਦੀਆਂ ਟੀਮਾਂ ਦੇ ਨਾਲ ਗਾਉਣਾ ਸ਼ੁਰੂ ਕਰਤਾ, ਯੂਥ ਫੈਸਟੀਵਲਸ 'ਚ ਗਾਉਣਾ ਸ਼ੁਰੂ ਕਰਤਾ, ਜਿਹੜੇ ਕਾਲਜ ਦੇ ਇੰਟਰ ਸਟੇਟ ਪ੍ਰੋਗਰਾਮ ਸੀ ਉਹਨਾਂ ਵਿੱਚ ਗਾਉਣਾ ਸ਼ੁਰੂ ਕਰਤਾ। ਬਸ ਉਹ ਪਰਮਾਤਮਾ ਦੀ ਫਿਰ ਕਿਰਪਾ ਹੁੰਦੀ ਗਈ। ਫਿਰ ਉਸਤਾਦ ਜੀ ਮੇਰੇ ਓਮ ਪ੍ਰਕਾਸ਼ ਜੀ, ਉਹਨਾਂ ਦਾ ਮੈਂ ਕਹਿ ਸਕਦਾ ਕਿ ਮੇਰੇ ਜੀਵਨ ਨੂੰ ਬਦਲਣ 'ਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਕੋਲੋਂ ਬਕਾਇਦਾ ਮੈਂ ਤਾਲੀਮ ਲਈ ਸੀ।
ਤੇਰੇ ਪਿੰਡ ਗਈ ਸਾਂ ਵੀਰਾ।
ਇਸ ਇੰਡਸਟਰੀ ਦਾ ਮੈਨੂੰ ਸਭ ਤੋਂ ਵੱਡਾ ਦੁੱਖ ਲੱਗਦਾ ਕਿ ਇਸ ਇੰਡਸਟਰੀ ਦੇ ਵਿੱਚ ਜਿਹੜੇ ਤੁਹਾਡੇ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਅਸੀਂ ਤੁਹਾਡੇ ਬਹੁਤ ਸਕੇ ਹਾਂ, ਤੁਹਾਡੀਆਂ ਲੱਤਾਂ ਉਹੀ ਬੰਦੇ ਖਿੱਚ ਰਹੇ ਹੁੰਦੇ ਆ। ਜਦੋਂ ਪਤਾ ਲੱਗਦਾ ਬੰਦੇ ਦੀ ਜਾਨ ਨਿਕਲ ਜਾਂਦੀ, ਯਾਰ ਮੈਂ ਇਹਨਾਂ ਲੋਕਾਂ 'ਤੇ ਯਕੀਨ ਕਰ ਲਿਆ। ਮਤਲਬ ਇੱਦਾਂ ਮੇਰੇ ਨਾਲ ਵੀ ਵਾਪਰਿਆ। ਪਰ ਹੌਲੀ ਹੌਲੀ ਅਸਲੀ ਜਦੋਂ ਇੰਡਸਟਰੀ ਦਾ ਪਤਾ ਲੱਗਣਾ ਸ਼ੁਰੂ ਹੋਇਆ ਕਿ ਇਹ ਸ਼ੋਅ ਬਿਜ਼ ਦਾ ਜਿਹੜਾ ਕੰਮ ਵਾ, ਇਹ ਬਾਹਰੋਂ ਕੁਛ ਹੋਰ ਦਿਸਦਾ, ਅੰਦਰ ਕੁਛ ਹੋਰ ਆ।
ਅੱਜ ਸੁੰਨੀ ਪਈ ਹਵੇਲੀ ਦਾ।
ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਕਈ ਨਾਮਵਰ ਕਲਾਕਾਰ ਦੇਖੇ ਤੇ ਸੁਣੇ ਹੋਣਗੇ, ਚਾਹੇ ਉਹ ਗਾਇਕੀ ਦਾ ਹੋਵੇ ਖੇਤਰ ਜਾਂ ਫਿਰ ਐਕਟਿੰਗ ਦਾ ਖੇਤਰ ਹੋਵੇ। ਪਰ ਅੱਜ ਕੱਲ੍ਹ ਜੇ ਗੱਲ ਕੀਤੀ ਜਾਵੇ ਤਾਂ ਗਾਇਕੀ ਦੇ ਨਾਲ ਨਾਲ ਗਾਇਕ ਐਕਟਿੰਗ ਦੇ ਖੇਤਰ 'ਚ ਵੀ ਆ ਚੁੱਕੇ ਹਨ। ਪਰ ਅੱਜ ਅਸੀਂ ਤੁਹਾਨੂੰ ਇੱਕ ਮਾਝੇ ਦੇ ਨਾਮਵਰ ਕਲਾਕਾਰ ਨਾਲ ਮਿਲਾਉਣ ਜਾ ਰਹੇ ਹਾਂ। ਸਾਦਗੀ ਇੰਨੀ ਹੈ ਕਿ ਆਪਣੇ ਆਪ ਨੂੰ ਜ਼ਿਆਦਾ ਸ਼ੋਅ ਨਹੀਂ ਕਰਦੇ, ਲੇਕਿਨ ਅਗਰ YouTube ਜਾਂ ਸੋਸ਼ਲ ਮੀਡੀਆ ਖੋਲ੍ਹ ਕੇ ਦੇਖੋਗੇ ਤਾਂ ਜਿੰਦ ਕਾਹਲੋਂ ਦੇ ਨਾਮ ਤੇ ਮਸ਼ਹੂਰ ਨੇ। ਕਈ ਗੀਤਾਂ ਨੂੰ ਆਪਣੀ ਆਵਾਜ਼ ਦੇ ਚੁੱਕੇ ਨੇ ਤੇ ਕਈ ਇਹਨਾਂ ਦੇ ਗਾਏ ਹੋਏ ਗੀਤਾਂ ਦੀ ਕਾਪੀ ਨਾਮਵਰ ਕਲਾਕਾਰ ਵੀ ਕਰ ਚੁੱਕੇ ਨੇ।
ਪਰ ਜੇ ਮੈਂ ਆਪਣੀ ਗੱਲ ਕਰਾਂ ਤਾਂ ਇਸ ਕਲਾਕਾਰ ਨੂੰ ਅੱਜ ਮੈਂ ਬਾਜ਼ਾਰ ਦੇ ਵਿੱਚ ਜਦੋਂ ਮਿਲਿਆ ਤਾਂ ਇਹਨਾਂ ਦੀ ਸਾਦਗੀ ਵੇਖ ਕੇ ਮੈਂ ਹੈਰਾਨ ਹੋ ਗਿਆ। ਉੱਥੇ ਬੈਠੇ ਕਿਸੇ ਨੇ ਮੈਨੂੰ ਦੱਸਿਆ ਕਿ ਇਹ ਜਿੰਦ ਕਾਹਲੋਂ ਨੇ। ਗਾਣੇ ਤੇ ਜ਼ਰੂਰ ਮੈਂ ਸੁਣੇ ਸੀ, ਪਰ ਉਸ ਵੇਲੇ ਤਸਵੀਰਾਂ ਦੇ ਵਿੱਚ ਜਦੋਂ ਕਲਾਕਾਰ ਪੇਸ਼ ਹੁੰਦਾ ਹੈ ਤਾਂ ਕਈ ਤਰ੍ਹਾਂ ਦੀਆਂ ਪੋਸ਼ਾਕਾਂ ਜਾਂ ਫਿਰ ਕਈ ਤਰ੍ਹਾਂ ਦਾ ਮੇਕਅਪ ਕੀਤਾ ਹੁੰਦਾ ਹੈ। ਪਰ ਅੱਜ ਜਦੋਂ ਇਸ ਕਲਾਕਾਰ ਨੂੰ ਮੈਂ ਬਾਜ਼ਾਰ ਦੇ ਵਿੱਚ ਦੇਖਿਆ ਤਾਂ ਮੇਰੀ ਵੀ ਰੂਹ ਖੁਸ਼ ਹੋ ਗਈ, ਕਿਉਂਕਿ ਬਿਲਕੁਲ ਹੀ ਸਾਦਾ ਭਰਾ ਜੀਵਨ ਬਤੀਤ ਕਰ ਰਹੇ ਨੇ। ਘਰ ਦੇ ਵਿੱਚ ਜੇ ਕਹਿ ਲਿਆ ਜਾਵੇ ਤਾਂ ਆਪਣੀ ਮਿਹਨਤ ਦੇ ਨਾਲ ਪ੍ਰਮਾਤਮਾ ਨੇ ਸਭ ਕੁਝ ਉਹ ਬਖਸ਼ਿਸ਼ ਕੀਤਾ ਹੈ ਜਿਹੜਾ ਅੱਜ ਇੱਕ ਕਲਾਕਾਰ ਜਾਂ ਫਿਰ ਆਮ ਇਨਸਾਨ ਚਾਹੁੰਦਾ ਹੈ ਜਾਂ ਫਿਰ ਉਸ ਦਾ ਸੁਪਨਾ ਦੇਖਦਾ ਹੈ। ਵੱਡੀ ਕੋਠੀ ਹੈ ਕੋਲ, ਆਪਣਾ ਸਟੂਡੀਓ ਹੈ, ਗੱਡੀਆਂ ਜੇ ਕਹਿ ਲਿਆ ਜਾਵੇ ਤਾਂ ਵੱਡੀਆਂ ਵੱਡੀਆਂ ਗੱਡੀਆਂ ਵੀ ਵਿਹੜੇ 'ਚ ਖੜ੍ਹੀਆਂ ਹਨ, ਕੋਈ ਕਮੀ ਨਹੀਂ ਹੈ। ਪਰ ਸ਼ੌਂਕ ਸੀ ਗਾਉਣ ਦਾ ਤਾਂ ਗਾਇਕੀ ਦੇ ਖੇਤਰ 'ਚ ਪੜ੍ਹਾਈ ਦੇ ਦੌਰਾਨ ਹੀ ਪੈਰ ਰੱਖਿਆ ਤਾਂ ਕਈ ਗਾਣੇ ਗਾਏ ਤਾਂ ਜਿੰਦ ਕਾਹਲੋਂ ਦੇ ਨਾਮ 'ਤੇ ਮਸ਼ਹੂਰ ਹੋ ਗਏ। ਅੱਜ ਉਹਨਾਂ ਦੇ ਸਟੂਡੀਓ 'ਚ ਹੀ ਬੈਠੇ ਹਾਂ ਤੇ ਮਿਲਵਾ ਵੀ ਤੁਹਾਨੂੰ ਮੈਂ ਦਿੰਦਾ ਹਾਂ। ਜਨਾਬ ਜਿੰਦ ਕਾਹਲੋਂ ਜੀ ਸਾਡੇ ਨਾਲ ਇੱਥੇ ਮੌਜੂਦ ਨੇ। ਗੱਲਬਾਤ ਦਾ ਦੌਰ ਵੀ ਸ਼ੁਰੂ ਕਰਾਂਗੇ, ਪਰ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ 'ਚ। ਜਿੰਦ ਕਾਹਲੋਂ ਜੀ, ਸਵਾਗਤ ਹੈ ਜੀ Punjab news.
ਧੰਨਵਾਦ ਹੈ ਜੀ। ਮੈਂ Punjab news ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਅਤੇ ਮੇਰੀ ਖੁਸ਼ਕਿਸਮਤੀ ਆ ਕਿ ਅੱਜ ਭੋਪਾਲ ਜੀ ਨੇ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਜਿਹੜਾ ਉਹ ਮੌਕਾ ਦਿੱਤਾ। ਧੰਨਵਾਦ ਹੈ ਜੀ।
ਜਿੰਦ ਕਾਹਲੋਂ ਜੀ, ਠੀਕ ਠਾਕ ਹੋ? ਉੱਦਾਂ ਜੇ ਕਹਿ ਲਿਆ ਜਾਵੇ ਤਾਂ ਸਰੀਰਕ ਪੱਖੋਂ, ਪਰਿਵਾਰਕ ਪੱਖੋਂ, ਤਾਂ ਜ਼ਿੰਦਗੀ ਬਤੀਤ ਪੱਖੋਂ?
ਮੈਨੂੰ ਬੜਾ ਸਵਾਦ ਆ ਰਿਹਾ ਜੀ ਜ਼ਿੰਦਗੀ ਦਾ। ਸਭ ਕਿਰਪਾ ਪਰਮਾਤਮਾ ਦੀ, ਵਾਹਿਗੁਰੂ ਦੀ, ਸਿਹਤਮੰਦ ਜੀਵਨ ਆ। ਅਤੇ ਤੁਸੀਂ ਮੇਰਾ ਰਹਿਣ ਸਹਿਣ ਦੇਖ ਚੁੱਕੇ ਹੋ ਕਿ ਮੈਂ ਸਾਦਾ ਜਿਹਾ ਬੰਦਾ ਅਤੇ ਇਸ ਤਰ੍ਹਾਂ ਹੀ ਜੀਵਨ ਜਿਸ ਤਰ੍ਹਾਂ ਬਤੀਤ ਹੋ ਰਿਹਾ, ਮੈਂ ਖੁਸ਼ ਹਾਂ।
ਮੈਂ ਉਸੇ ਗੱਲ 'ਤੇ ਆਵਾਂਗਾ। ਅੱਜ ਜਦੋਂ ਮੈਂ ਤੁਹਾਨੂੰ ਬਾਜ਼ਾਰ 'ਚ ਮਿਲਿਆ, ਉੱਦਾਂ ਮੈਂ ਤੁਹਾਡੇ ਗਾਣੇ ਸੁਣੇ ਵੀ ਆ YouTube 'ਤੇ ਜਿੰਦ ਕਾਹਲੋਂ ਦੇ ਨਾਂ 'ਤੇ, ਕਈਆਂ 'ਚ ਤੁਸੀਂ ਦਸਤਾਰ ਸਜਾਈ ਹੋਈ ਹੈ, ਕਈਆਂ 'ਚ ਉਸ ਤਰ੍ਹਾਂ ਵੀ ਤੁਸੀਂ ਗਾਣੇ ਗਾਏ ਆ, ਤੁਹਾਡੀ ਆਵਾਜ਼ ਨੂੰ ਅਸੀਂ ਪਹਿਚਾਣਦੇ ਹਾਂ, ਗਾਣੇ ਤੁਹਾਡੇ ਪਸੰਦ ਕਰਦੇ ਹਾਂ। ਪਰ ਜਦੋਂ ਮੈਂ ਅੱਜ ਬਾਜ਼ਾਰ 'ਚ ਦੇਖਿਆ ਤਾਂ ਮੈਂ ਹੈਰਾਨ ਹੋ ਗਿਆ ਕਿ ਮੈਂ ਵੀ ਨਹੀਂ ਪਹਿਚਾਣ ਪਾਇਆ। ਇੰਨੇ ਸਾਦੀ ਭਰੇ ਜੀਵਨ ਦੇ ਵਿੱਚ ਤੁਸੀਂ ਆਮ ਹੀ ਬਾਜ਼ਾਰ 'ਚ ਲੋਕਾਂ ਨੂੰ ਮਿਲ ਰਹੇ ਹੋ, ਲੋਕਾਂ ਦੇ ਆਸ-ਪਾਸ ਜਾ ਰਹੇ ਹੋ, ਲੋਕਾਂ ਨਾਲ ਗੱਲਬਾਤ ਕਰ ਰਹੇ ਹੋ। ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ੍ਹ ਦੇ ਗਾਇਕਾਂ ਨੂੰ ਦੇਖੀਏ ਨਾ ਤਾਂ ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠਦੇ ਨੇ, ਨਾਲ ਆਪਣੇ ਗਨਮੈਨ ਰੱਖੇ ਹੁੰਦੇ ਨੇ, ਬਾਊਂਸਰ ਰੱਖੇ ਹੁੰਦੇ ਨੇ, ਕਿਸੇ ਨੂੰ ਲਾਗੇ ਤੱਕ ਨਹੀਂ ਆਉਣ ਦਿੰਦੇ।
ਗੱਲ ਇਹ ਆ ਵੀ ਭੋਪਾਲ ਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਪ੍ਰਾਪਤੀ ਮੇਰੀ ਇਹੀ ਹੈ ਕਿ ਜੇ ਤੁਸੀਂ ਮੈਨੂੰ ਮਿਲੇ, ਤੁਹਾਨੂੰ ਚੰਗਾ ਲੱਗਾ। ਮੈਨੂੰ ਅੱਜ ਤੱਕ ਸਮਝ ਨਹੀਂ ਲੱਗੀ ਵੀ ਬਾਊਂਸਰ ਅਤੇ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਰੱਖਣ ਨੂੰ ਮੈਂ ਵੀ ਰੱਖ ਸਕਦਾ, ਪਰ ਮੈਨੂੰ ਲੱਗਦਾ ਨਹੀਂ ਕਿ ਇੱਕ ਆਰਟਿਸਟ ਜਿਹੜਾ ਉਹ ਲੋਕਾਂ ਦਾ ਹੁੰਦਾ। ਅਤੇ ਮੈਂ ਜਿਸ ਵੀ ਰੂਪ 'ਚ ਰਹਿੰਦਾ ਵਾਂ, ਮੈਨੂੰ ਪਿਆਰ ਮਿਲ ਜਾਂਦਾ। ਦੇਖੋ, ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਬਹੁਤ ਬਹੁਤ।
ਤੇ ਮੈਂ ਇਹੀ ਆਪਣੀ ਪ੍ਰਾਪਤੀ ਸਮਝਦਾ ਕਿ ਚਲੋ ਬਿਨਾਂ ਕਿਸੇ ਲਿਸ਼ਕ ਪੁਸ਼ਕ ਤੋਂ, ਬਿਨਾਂ ਕੋਈ ਸ਼ੋਸ਼ਾ ਕੀਤਿਆਂ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਨੇ ਜਾਂ ਜਿਨ੍ਹਾਂ ਨੇ ਮੇਰੀ ਗਾਇਕੀ ਸੁਣੀ ਆ, ਉਹ ਮੇਰੇ ਤੱਕ ਪਹੁੰਚ ਕਰ ਲੈਂਦੇ ਆ। ਮੈਨੂੰ ਲੱਗਦਾ ਇਹ ਤੋਂ ਵੱਡੀ ਪ੍ਰਾਪਤੀ ਤੇ ਹੋਰ ਕੋਈ ਨਹੀਂ ਹੈ ਜੀ।
ਹਾਂ, ਇਹ ਗੱਲ ਤੇ ਬਿਲਕੁਲ ਤੁਹਾਡੀ ਠੀਕ ਆ। ਮੈਨੂੰ ਇਹ ਦੱਸੋ ਕਿ ਸ਼ੌਂਕ ਕਿਵੇਂ ਸ਼ੁਰੂ ਹੋਇਆ, ਕਿਉਂਕਿ ਜੱਟ ਪਰਿਵਾਰ ਦੇ ਵਿੱਚ ਜਨਮ ਲੈਣਾ, ਜ਼ਮੀਨ ਜਾਇਦਾਦ ਬਥੇਰੀ ਆ, ਭਾਗ ਪਹਿਲਾਂ ਵੀ ਲੱਗੇ ਸੀ, ਤੁਹਾਡੀ ਗਾਇਕੀ ਤੋਂ ਬਾਅਦ ਹੋਰ ਭਾਗ ਲੱਗ ਗਏ ਪਰਿਵਾਰ ਨੂੰ, ਤੁਹਾਡੇ ਆਪਣੇ ਜੀਵਨ ਨੂੰ ਵੀ। ਜੱਟ ਬਰਾਦਰੀ 'ਚ ਪੈਦਾ ਹੋ ਕੇ ਤੇ ਗਾਇਕੀ ਦਾ ਸ਼ੌਂਕ ਕਿਵੇਂ ਪਾਲ ਲਿਆ?
ਮੇਰਾ ਖਿਆਲ ਆ ਇਹ ਜਿਹੜਾ ਟੈਗ ਗਾਇਕੀ ਦਾ ਵਾ, ਇਹ ਕਿਸੇ ਖਾਸ ਬਰਾਦਰੀ ਨੂੰ ਬਿਲੋਂਗ ਮੈਨੂੰ ਲੱਗਦਾ ਕਿ ਨਹੀਂ ਕਰਦਾ। ਮੇਰੇ ਪਰਿਵਾਰ ਦੇ ਵਿੱਚ ਕੋਈ ਆਰਟਿਸਟ ਨਹੀਂ ਹੈ। ਮੇਰੇ ਬ੍ਰਦਰ ਨੇ, ਉਹ USA ਨੇ। ਮੈਂ ਇਕੱਲਾ ਹੀ ਕਹਿ ਲਓ ਕਿ ਇਸ ਸ਼ੋਬੇ ਵੱਲ ਤੁਰਿਆ। ਖੁਸ਼ਕਿਸਮਤ ਸਾਂ, ਕਿਸੇ ਨੇ ਮਨ੍ਹਾ ਨਹੀਂ ਕੀਤਾ, ਹੌਸਲਾ ਨਹੀਂ ਤੋੜਿਆ, ਬਕਾਇਦਾ ਤਲੀਮ ਲਈ। ਅਤੇ ਇੱਕ ਲਗਨ ਸੀ, ਪਤਾ ਨਹੀਂ ਕਿੱਥੋਂ ਚਿਣਗ ਲੱਗ ਗਈ, ਮੈਨੂੰ ਅੱਜ ਤੱਕ ਖੁਦ ਨਹੀਂ ਸਮਝ ਲੱਗੀ। ਉਹ ਹੌਲੀ ਹੌਲੀ ਬਲਦੀ ਬਲਦੀ ਫਿਰ ਉਹਨੇ ਆਪਣਾ ਪੂਰਨ ਰੂਪ ਲੈ ਲਿਆ ਜੀ।
ਚਿਣਗ ਕਿੰਨੇ ਸਾਲ ਪਹਿਲਾਂ ਲੱਗੀ ਤੇ ਕਿੱਥੇ ਲੱਗੀ, ਕਿਵੇਂ ਲੱਗੀ?
ਐਕਚੁਅਲੀ ਮੈਂ ਛੋਟੇ ਹੁੰਦੇ ਤੋਂ ਹੀ, ਜਦੋਂ ਮੈਂ 10-12 ਸਾਲ ਦਾ ਸਾਂ ਨਾ, ਅਤੇ ਤੁਹਾਨੂੰ ਪਤਾ ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਵਿੱਚ ਮੈਂ ਕੰਮ ਕਰਦਿਆਂ ਵੀ ਕਈ ਵਾਰੀ ਗੁਣਗੁਣਾਉਂਦਾ ਰਹਿੰਦਾ ਸਾਂ, ਪਰ ਕਾਲਜ ਜਦੋਂ ਮੈਂ ਗਿਆ, ਮੇਰੇ ਜਿਹੜੇ ਯਾਰ ਦੋਸਤ ਮਿੱਤਰ ਸਨ, ਉਹਨਾਂ ਨੇ ਮੈਨੂੰ ਹੌਸਲਾ ਦੇਣਾ ਸ਼ੁਰੂ ਕੀਤਾ, ਯਾਰ ਤੂੰ ਗਾਇਆ ਕਰ। ਅਤੇ ਮੇਰੇ ਅੰਦਰ ਤਾਂ ਖੁਦ ਹੀ ਖੁਆਇਸ਼ ਸੀ, ਵੀ ਭੰਗੜੇ ਦੀਆਂ ਟੀਮਾਂ ਦੇ ਨਾਲ ਗਾਉਣਾ ਸ਼ੁਰੂ ਕਰਤਾ, ਯੂਥ ਫੈਸਟੀਵਲਸ 'ਚ ਗਾਉਣਾ ਸ਼ੁਰੂ ਕਰਤਾ, ਜਿਹੜੇ ਕਾਲਜ ਦੇ ਇੰਟਰ ਸਟੇਟ ਪ੍ਰੋਗਰਾਮ ਸੀ ਉਹਨਾਂ ਵਿੱਚ ਗਾਉਣਾ ਸ਼ੁਰੂ ਕਰਤਾ। ਬਸ ਉਹ ਪਰਮਾਤਮਾ ਦੀ ਫਿਰ ਕਿਰਪਾ ਹੁੰਦੀ ਗਈ। ਫਿਰ ਉਸਤਾਦ ਜੀ ਮੇਰੇ ਓਮ ਪ੍ਰਕਾਸ਼ ਜੀ, ਉਹਨਾਂ ਦਾ ਮੈਂ ਕਹਿ ਸਕਦਾ ਕਿ ਮੇਰੇ ਜੀਵਨ ਨੂੰ ਬਦਲਣ 'ਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਉਹਨਾਂ ਕੋਲੋਂ ਬਕਾਇਦਾ ਮੈਂ ਤਲੀਮ ਲਈ ਸੀ ਸਿੱਖਣ ਦੀ। ਅਤੇ ਫਿਰ ਉਹ ਕਹਿ ਸਕਦੇ ਹੋ ਕਿ ਰੰਗ ਲਾਗਤ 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 ਹੈ, ਰੰਗ ਲੱਗ ਹੀ ਗਿਆ ਫਿਰ।
ਪਰਿਵਾਰ ਦੇ ਵਿੱਚੋਂ ਕਿੰਨਾ ਕੁ ਸਾਥ ਮਿਲਿਆ ਫਿਰ ਜਦੋਂ ਪਰਿਵਾਰ ਨੇ ਸੁਣਿਆ ਕਿ ਗਾਇਕੀ ਦੀ ਚਿਣਕ ਲੱਗ ਗਈ ਹੈ ਤੇ ਪੁੱਤਰ ਸਾਡਾ ਹੁਣ ਗਾਇਕੀ ਵਾਲੇ ਪਾਸੇ ਜਾ ਰਿਹਾ, ਪਰਿਵਾਰ ਚੋਂ ਕਿੰਨਾ ਕਿੰਨਾ ਕੁ ਸਾਥ ਮਿਲਿਆ, ਕਿਹਦਾ ਕਿਹਦਾ ਮਿਲਿਆ ਤੇ ਕਿਹਨੇ ਰੋਕਿਆ ਟੋਕਿਆ?
ਮੈਂ ਇਸ ਗੱਲੋਂ ਭੋਪਾਲ ਜੀ ਬੜਾ ਖੁਸ਼ਕਿਸਮਤ ਰਿਹਾ, ਮੇਰੇ ਪਰਿਵਾਰ 'ਚੋਂ ਇੱਕ ਸ਼ਖਸ ਨੇ ਵੀ, ਇੱਕ ਜੀਅ ਨੇ ਵੀ ਮੈਨੂੰ ਮਨ੍ਹਾ ਨਹੀਂ ਕੀਤਾ। ਪਰ ਜੇ ਕਹੋ ਕਿ ਸਭ ਤੋਂ ਵੱਧ ਜੇ ਮੇਰੇ ਇਸ ਚੀਜ਼ ਨੂੰ ਜੇ ਕਿਸੇ ਨੇ ਬੁਲੰਦੀ ਦੇ ਉੱਤੇ ਖੜਿਆ ਨਾ, ਤਾਂ ਉਹ ਮੇਰੇ ਵੱਡੇ ਬ੍ਰਦਰ ਨੇ ਅਨੂਪ ਜੋਤ। ਉਹਨਾਂ ਨੂੰ ਮੇਰੇ ਨਾਲੋਂ ਵੀ ਵੱਧ ਸ਼ੌਂਕ ਸੀ ਵੀ ਇਹ ਗਾਏ, ਇਹਦੀ ਆਵਾਜ਼ ਅੱਛੀ ਆ। ਉਹਨਾਂ ਨੇ ਮੈਨੂੰ ਬਹੁਤ ਬਹੁਤ ਸਮਰਥਨ ਦਿੱਤਾ ਉਹਨਾਂ ਨੇ। ਬਾਕੀ ਮੇਰਾ ਸਾਰਾ ਪਰਿਵਾਰ ਮੇਰੇ ਨਾਲ ਚਟਾਨ ਵਾਂਗੂ ਰਿਹਾ। ਫਿਰ ਮੇਰੀ ਬੈਟਰ ਹਾਫ ਵੀ ਜਿਹੜੀ, ਉਹ ਵੀ ਮੇਰਾ ਬਹੁਤ ਸਾਥ ਦਿੱਤਾ ਉਹਨੇ। ਮੇਰੇ ਭਾਬੀ ਜੀ ਆ, ਉਹਨਾਂ ਵੀ ਬਹੁਤ ਸਾਥ ਦਿੱਤਾ, USA ਨੇ ਉਹ ਵੀ। ਅਤੇ ਬਸ ਇੱਦਾਂ ਬਣਦੀ ਬਣਦੀ ਗੱਲ। ਅਤੇ ਪਿਤਾ ਜੀ ਮੇਰੇ ਸਰਪੰਚ ਸਨ। ਕਈ ਵਾਰੀ ਲੋਕਾਂ ਕਹਿਣਾ ਵੀ ਸਰਪੰਚ ਸਾਹਿਬ ਮੁੰਡਾ ਕਿਹੜੇ ਕੰਮ ਪੈ ਗਿਆ, ਆਂਦੇ ਉਹਦੀ ਮਰਜ਼ੀ ਆ, ਜੋ ਉਹਨੂੰ ਚੰਗਾ ਲੱਗਦਾ ਉਹ ਕਰ ਰਿਹਾ, ਮੈਂ ਉਹਨੂੰ ਰੋਕਣਾ ਨਹੀਂ। ਅਤੇ ਮੇਰੀ ਖੁਸ਼ਕਿਸਮਤੀ ਆ, ਮੈਂ ਕਹਿ ਸਕਦਾ ਜੀ।
ਪਹਿਲਾ ਗਾਣਾ ਫਿਰ ਜਿਹੜਾ ਮੈਂ ਸੁਣਿਆ ਕਿ ਤੁਹਾਡਾ ਪਾਕਿਸਤਾਨ ਦੇ ਵਿੱਚ ਵੀ ਬੜਾ ਮਸ਼ਹੂਰ ਹੋਇਆ, ਉੱਧਰ ਦੇ ਕਲਾਕਾਰਾਂ ਨੇ ਵੀ ਗਾਇਆ ਗਾਣਾ, ਉਹੀ ਗਾਣੇ ਦੀਆਂ ਲਾਈਨਾਂ ਅਸੀਂ ਤੁਹਾਡੇ ਕੋਲ ਸੁਣਨਾ ਚਾਹੁੰਦੇ ਹਾਂ ਇੱਥੇ ਇਸੇ ਅੰਦਾਜ਼ 'ਚ।
ਗਾਣੇ ਮੇਰੇ ਭੋਪਾਲ ਜੀ ਕਾਫੀ ਉੱਧਰ ਪਾਕਿਸਤਾਨ ਦੇ ਵਿੱਚ ਵੀ ਗਾਏ ਗਏ, ਇੱਧਰ ਵੀ ਬੜਾ ਪਿਆਰ ਮਿਲਿਆ ਲੋਕਾਂ ਨੂੰ, ਲੋਕਾਂ ਵੱਲੋਂ ਸੋਰੀ। ਅਤੇ ਮੇਰਾ ਇੱਕ ਗਾਣਾ ਸੀ ਕਦੇ ਨਾ ਕਦੇ ਤੇ ਸਾਡੀ ਯਾਦ ਆਏਗੀ, ਗੁਰਬਾਜ ਬਾਜਵਾ ਉਹਨਾਂ ਨੇ ਲਿਖਿਆ ਸੀ ਜੀ ਉਹ ਗਾਣਾ, ਅਨੂ ਮੰਨੂ ਜੀ ਦਾ ਮਿਊਜ਼ਿਕ ਸੀ ਉਹ। ਅਤੇ ਤੁਸੀਂ ਕਦੇ YouTube ਦੇ ਉੱਪਰ ਸਿਰਫ ਸਰਚ ਪਾਇਓ, ਦੇਖਿਓ ਕਿ ਕਿੰਨੇ ਕਿੰਨੇ ਆਡੀਓ ਦੇ ਉੱਪਰ ਵਿਊ ਨੇ। ਅਤੇ ਥੋੜ੍ਹਾ ਜਿਹਾ ਮੈਨੂੰ ਉਹਦੇ ਵਿੱਚ ਕਈ ਵਾਰੀ ਮੈਂ ਸੋਚਦਾ ਕਿ ਸ਼ਾਇਦ ਮੇਰੀ ਆਪਣੀ ਕਮੀ ਆ ਕਿ ਮੈਂ ਲੋਕਾਂ ਨੂੰ ਇਹ ਦੱਸ ਨਹੀਂ ਸਕਿਆ ਕਿ ਇਹ ਮੇਰਾ ਗਾਣਾ। ਹੁਣ ਉਹਨੂੰ ਨਵੇਂ ਅੰਦਾਜ਼ ਦੇ ਵਿੱਚ ਵੀ ਪਾਕਿਸਤਾਨ 'ਚ ਬਹੁਤ ਸਾਰੇ ਲੋਕ ਬੋਲ ਰਹੇ ਆ, ਅਤੇ ਮੈਂ ਕੋਸ਼ਿਸ਼ ਕਰਦਾ ਜੀ,
ਤੁਹਾਡੇ ਅੰਦਾਜ਼ 'ਚ?
ਮੈਂ ਆਪਣੇ ਅੰਦਾਜ਼ 'ਚ ਹੀ ਕਰਦਾ ਕੋਸ਼ਿਸ਼। ਹੋ ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜ੍ਹੇ ਚਿਰਾਂ ਬਾਅਦ ਆਊਗੀ। ਉਦੋਂ ਤੱਕ ਤੈਥੋਂ, ਉਦੋਂ ਤੱਕ ਤੈਥੋਂ ਬੜੀ ਦੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ। ਬੜਾ ਚਿਰ ਹੋ ਗਿਆ, ਅਕਸਰ ਮਤਲਬ ਕਈ ਵਾਰੀ ਤੁਸੀਂ ਗੁਣਗੁਣਾਉਂਦੇ ਰਹਿੰਦੇ ਹੋ ਨਾ ਗਾਣੇ, ਅਤੇ ਹੁਣ ਇਹਨੂੰ ਮੇਰਾ ਖਿਆਲ 18-19 ਸਾਲ ਹੋ ਗਏ ਇਸ ਗਾਣੇ ਨੂੰ ਵੀ ਬੋਲਿਆ ਜੀ। ਅਤੇ ਕਈ ਵਾਰੀ ਜਿਹੜੇ ਗਾਣੇ ਜ਼ਿਆਦਾ ਪੋਪੂਲਰ ਹੁੰਦੇ ਆ, ਉਹ ਕਈ ਵਾਰੀ ਗਾਈਦੇ ਹੀ ਨਹੀਂ ਗੇ ਮੁੜ ਕੇ। ਅਤੇ ਚਲੋ ਤੁਸੀਂ ਮੇਰੀਆਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਮੇਰੇ ਵੀ ਦਿਲ ਨਾਲ ਜੁੜੀਆਂ, ਮੈਨੂੰ ਯਾਦ ਕਰਾ ਰਹੇ ਹੋ ਅੱਜ, ਬਹੁਤ ਵਧੀਆ ਲੱਗ ਰਿਹਾ ਮੈਨੂੰ।
ਅੱਛਾ, ਮੈਂ ਇੱਕ ਸਵਾਲ ਜ਼ਰੂਰ ਕਰਾਂਗਾ ਤੁਹਾਨੂੰ ਹੋਰ। ਗਾਇਕੀ ਦੇ ਖੇਤਰ 'ਚ ਆਉਣ ਲਈ ਕਹਿੰਦੇ ਮਿਹਨਤ ਬੜੀ ਕਰਨੀ ਪੈਂਦੀ, ਇੰਡਸਟਰੀ ਦੇ ਵਿੱਚ ਪੈਰ ਜਮਾਉਣ ਲਈ ਮਿਹਨਤ ਬੜੀ ਕਰਨੀ ਪੈਂਦੀ। ਜਿੰਦ ਕਾਹਲੋਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਹਿਣੀਆਂ ਪੈ ਗਈਆਂ ਫਿਰ, ਕਿਉਂਕਿ 60-70 ਦੇ ਕਰੀਬ ਤੁਹਾਡੇ ਗਾਣੇ ਆ ਚੁੱਕੇ ਆ ਮਾਰਕੀਟ ਦੇ ਵਿੱਚ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਹਿਣੀਆਂ ਪੈ ਗਈਆਂ, ਕਿਹੜੀਆਂ ਕਿਹੜੀਆਂ ਰੁਕਾਵਟਾਂ ਆਈਆਂ ਤੇ ਕਿੰਨੇ ਕਿੰਨੇ ਸਾਥ ਦਿੱਤਾ?
ਮੁਸ਼ਕਲਾਂ ਦੀ ਬੜਾ ਵਧੀਆ ਤੁਸੀਂ ਸਵਾਲ ਪੁੱਛਿਆ ਜੀ। ਇਹ ਮੈਂ ਨਵਾਂ ਸਾਂ ਉਸ ਵੇਲੇ ਜਦ ਮੈਂ ਇਸ ਪਾਸੇ ਪੈਰ, ਮਤਲਬ ਕਮਰਸ਼ੀਅਲ ਗਾਣਿਆਂ ਦੇ ਵੱਲ ਪੈਰ ਧਰਿਆ। ਚੰਡੀਗੜ੍ਹ ਤੁਹਾਨੂੰ ਪਤਾ ਉਦੋਂ ਗੜ੍ਹ ਹੁੰਦਾ ਸੀ, ਉੱਥੇ ਖਾਬ ਬੜੇ ਵੱਡੇ ਦਿਖਾਉਂਦੇ ਆ, ਇੰਨੇ ਵੱਡੇ ਦਿਖਾਉਂਦੇ ਆ ਕਿ ਤੁਸੀਂ ਸਟੂਡੀਓ 'ਚ ਪੈਰ ਰੱਖਿਆ ਉਹ ਤੁਹਾਨੂੰ ਸਟਾਰ ਬਣਾ ਦਿੰਦੇ ਆ। ਸਟੂਡੀਓ 'ਚੋਂ ਤੁਸੀਂ ਬਾਹਰ ਨਿਕਲਦੇ ਹੋ ਤਾਂ ਤੁਸੀਂ ਜ਼ੀਰੋ। ਉਹਦਾ ਸ਼ਿਕਾਰ ਮੈਂ ਵੀ ਹੋਇਆ ਸਾਂ ਜੀ।
ਚਲੋ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋਇਆ, ਕੈਸਟਾਂ ਨੂੰ ਰਿਲੀਜ਼ ਕਰਵਾਉਣਾ ਆਪਣੇ ਗਾਣਿਆਂ ਨੂੰ ਕੰਪਨੀਆਂ ਦੇ ਕੋਲੋਂ, ਇਹ ਬੜਾ ਬੜਾ ਵੱਡਾ ਨਾ ਇੱਕ ਕਹਿ ਸਕਦੇ ਸੀ ਕਿ ਮੁਸ਼ਕਲ ਭਰਿਆ ਅਤੇ ਬਹੁਤ ਟੈਨਸ਼ਨ ਵਾਲਾ ਕੰਮ ਹੁੰਦਾ ਸੀ। ਅੱਜ ਕੱਲ੍ਹ ਤਾਂ ਬੜਾ ਵਧੀਆ ਹੋ ਗਿਆ, ਗਾਣਾ ਲਿਆ ਜੀ YouTube 'ਤੇ ਰਿਲੀਜ਼ ਕਰੋ, ਖਤਮ। ਉਦੋਂ ਕੰਪਨੀਆਂ ਰਿਲੀਜ਼ ਕਰਦੀਆਂ ਸੀ, ਤੁਸੀਂ ਮੇਰਾ ਖਿਆਲ ਮੇਰੇ ਨਾਲੋਂ ਵੱਧ ਵਧੀਆ ਤਰੀਕੇ ਨਾਲ ਜਾਣਦੇ ਹੋ। ਬੜੀਆਂ ਮੁਸ਼ਕਲਾਂ ਦਾ ਉਦੋਂ ਸਾਹਮਣਾ ਕਰਨਾ ਪਿਆ, ਪਰ ਹੌਲੀ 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 ਪਤਾ ਲੱਗਣਾ ਸ਼ੁਰੂ ਹੋਇਆ। ਇਸ ਇੰਡਸਟਰੀ ਦਾ ਮੈਨੂੰ ਸਭ ਤੋਂ ਵੱਡਾ ਦੁੱਖ ਲੱਗਦਾ ਕਿ ਇਸ ਇੰਡਸਟਰੀ ਦੇ ਵਿੱਚ ਜਿਹੜੇ ਤੁਹਾਡੇ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਅਸੀਂ ਤੁਹਾਡੇ ਬਹੁਤ ਸਕੇ ਹਾਂ, ਤੁਹਾਡੀਆਂ ਲੱਤਾਂ ਉਹੀ ਬੰਦੇ ਖਿੱਚ ਰਹੇ ਹੁੰਦੇ ਆ। ਜਦੋਂ ਪਤਾ ਲੱਗਦਾ ਬੰਦੇ ਦੀ ਜਾਨ ਨਿਕਲ ਜਾਂਦੀ, ਯਾਰ ਮੈਂ ਇਹਨਾਂ ਲੋਕਾਂ 'ਤੇ ਯਕੀਨ ਕਰ ਲਿਆ। ਮਤਲਬ ਇੱਦਾਂ ਮੇਰੇ ਨਾਲ ਵੀ ਵਾਪਰਿਆ, ਪਰ ਹੌਲੀ ਹੌਲੀ ਅਸਲੀ ਜਦੋਂ ਇੰਡਸਟਰੀ ਦਾ ਪਤਾ ਲੱਗਣਾ ਸ਼ੁਰੂ ਹੋਇਆ ਕਿ ਇਹ ਸ਼ੋਅ ਬਿਜ਼ ਦਾ ਜਿਹੜਾ ਕੰਮ ਵਾ, ਇਹ ਬਾਹਰੋਂ ਕੁਛ ਹੋਰ ਦਿਸਦਾ, ਅੰਦਰ ਕੁਛ ਹੋਰ ਆ। ਅਤੇ ਥੋੜ੍ਹਾ ਜਿਹਾ ਮੈਂ ਵੀ ਬੈਕ ਹੋ ਗਿਆ ਸਾਂ ਕਿ ਕੀ ਲੈਣਾ ਇਹੋ ਜਿਹੀ ਇੰਡਸਟਰੀ ਦੇ ਕੋਲੋਂ, ਜਿੱਥੇ ਸਭ ਦੋ ਦੋ ਤਿੰਨ ਤਿੰਨ ਚਿਹਰੇ ਲਾ ਕੇ ਤੁਰੇ ਫਿਰਦੇ ਆ। ਪਰ ਫਿਰ ਤੁਹਾਨੂੰ ਪਤਾ ਕਲਾਕਾਰ ਦੀ ਇਹ ਅੰਦਰ ਦਾ ਇੱਕ ਐਸਾ ਕੀੜਾ ਹੁੰਦਾ, ਫਿਰ ਦੁਬਾਰਾ ਉਹੀ ਕੰਮ ਸ਼ੁਰੂ ਹੋ ਜਾਂਦਾ ਜੀ।
ਜਿਸ ਤਰੀਕੇ ਨਾਲ ਕਲਾਕਾਰਾਂ ਦੀਆਂ ਕਈ ਗੱਲਾਂ ਬਾਹਰ ਆਉਂਦੀਆਂ ਨੇ, ਜਿੱਦਾਂ ਹੁਣ ਪਿੱਛੇ ਜਿਹੇ ਸੁਨੰਦਾ ਸ਼ਰਮਾ ਦਾ ਵੀ ਆਇਆ ਸੀ ਹੈ ਨਾ, ਵੀ ਉਹ ਕੋਈ ਉੱਦਾਂ ਦਾ ਹੁੰਦਾ ਕਿ ਜਿੱਦਾਂ ਤੁਸੀਂ ਜਾਂਦੇ ਹੋ ਧਰਨਾ, ਕੋਈ ਐਗਰੀਮੈਂਟ ਪੱਕਾ ਕਰ ਲੈਂਦੇ ਹੋਣ ਕਿ ਜੋ ਤੁਹਾਡੀ ਕਮਾਈ ਹੋਏਗੀ ਸਾਡੇ ਕੋਲ ਰਹੇਗੀ, ਅਸੀਂ ਤੁਹਾਨੂੰ ਉਹ 'ਚੋਂ ਦੇਵਾਂਗੇ, ਜਾਂ ਕੁਛ ਇੱਦਾਂ ਦਾ ਕੋਈ ਚੱਲਦਾ ਸਿਸਟਮ ਉੱਥੇ?
ਬਿਲਕੁਲ ਚੱਲਦਾ ਜੀ। ਇਹ ਸਾਡੀ ਇੰਡਸਟਰੀ ਦੀ ਬਹੁਤ ਵੱਡੀ ਤਰਾਸਦੀ ਵੀ ਆ, ਪਰ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੰਦੇ ਇੱਦਾਂ ਦੇ ਆ। ਬਹੁਤ ਸਾਰੇ ਲੋਕ ਐਸੇ ਵੀ ਆ ਜਿਹੜੇ ਸਿੰਗਰ ਨੂੰ ਮਤਲਬ ਰੂਟ ਲੈਵਲ ਤੋਂ ਚੱਕ ਕੇ ਉੱਪਰ ਲੈ ਜਾਂਦੇ ਆ, ਪਰ ਜ਼ਿਆਦਾਤਰ ਐਕਸਪਲੋਇਟ ਕਰਨ ਵਾਲੇ ਬੰਦੇ ਆ। ਮੈਂ ਤੁਹਾਨੂੰ ਇੱਕ ਹਾਸੇ ਦੀ ਗੱਲ ਦੱਸਦਾ ਕਿ ਮੇਰੇ ਗਾਣੇ ਵੀਡੀਓ ਜਿਹੜੇ ਆ, ਬਹੁਤ ਸਾਰੇ ਜਿੰਨਾਂ ਕੰਪਨੀਆਂ ਦਾ ਮੈਨੂੰ ਪਤਾ ਵੀ ਨਹੀਂ, ਉਹਨਾਂ ਨੇ ਵੀ ਅਪਲੋਡ ਕੀਤੇ ਆ। ਮੈਂ ਕਦੀ ਭਾਅ ਜੀ ਸਟ੍ਰਾਈਕ ਨਹੀਂ ਮਾਰੀ ਉੱਤੇ। ਮੈਂ ਕਿਹਾ ਚਲੋ ਤੁਸੀਂ ਕੀਤੇ ਆ, ਲੋਕਾਂ ਸਾਹਮਣੇ ਤਾਂ ਜਾਣਗੇ ਨਾ। ਮਤਲਬ ਇੱਦਾਂ ਦਾ ਬੜਾ ਸਿਸਟਮ ਜਿਹੜਾ ਵਾ ਨਾ, ਉਹਦੇ ਤੋਂ ਦੁੱਖ ਲੱਗਦਾ। ਪਰ ਹੁਣ ਥੋੜ੍ਹਾ ਜਿਹਾ ਮੈਂ ਅਲਰਟ ਹੋ ਗਿਆ, ਕਿਉਂਕਿ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਆਪਣਾ ਕਹਿ ਲਓ ਕਿ ਸਿਸਟਮ ਹੀ ਇੱਦਾਂ ਦਾ ਸੀ, ਪਰਿਵਾਰਕ ਸਿਸਟਮ ਹੀ ਇੱਦਾਂ ਦਾ ਸੀ ਕਿ ਬਹੁਤ ਡਿਜੀਟਲਾਈਜ਼ ਨਹੀਂ ਸਾਂ, ਪਰ ਹੁਣ ਹੋ ਗਿਆ, ਹੁਣ ਥੋੜ੍ਹਾ ਖਿਆਲ ਰੱਖੀਦਾ ਜੀ।
ਕੋਈ ਐਸੀ ਚੀਜ਼ ਹੈਗੀ ਹੈ ਮਨ 'ਚ ਜਿਹੜੀ ਕਿਸੇ ਵੇਲੇ ਹਾਰਮੋਨੀਅਮ ਵਜਾਉਣ ਲੱਗਿਆ ਜਾਂ ਆਪਣੇ ਗਾਣੇ ਸੁਣਨ ਲੱਗਿਆ, ਜਾਂ ਫਿਰ ਜਦੋਂ ਤੁਸੀਂ ਬੈਠਦੇ ਹੋ ਆਪਣੇ ਸਟੂਡੀਓ 'ਚ ਉਦੋਂ ਸਕਰੀਨ 'ਤੇ ਕੋਈ ਗਾਣੇ ਚੱਲਦੇ ਨੇ ਅਤੇ ਉਹਨਾਂ ਨੂੰ ਦੇਖ ਕੇ ਕੋਈ ਚੀਸ ਮਨ 'ਚ ਉੱਠਦੀ ਹੋਵੇ ਕਿ ਯਾਰ ਇਹ ਮੇਰੇ ਨਾਲ ਕੀ ਹੋ ਗਿਆ?
ਗੱਲ ਇਹ ਤੁਸੀਂ ਨਾ ਬਹੁਤ ਇਹ ਭਾਵੁਕ ਕਰਨ ਵਾਲਾ ਕੁਐਸਚਨ ਪੁੱਛਿਆ ਤੁਸੀਂ ਇਹ। ਕਈ ਵਾਰੀ ਮਤਲਬ ਮੈਂ ਸੋਚਦਾ ਬਹੁਤ ਵਾਰੀ ਕਿ ਇਹ ਜਿਹੜੀ ਸਾਡੀ ਬਟਾਲੇ ਦੀ ਧਰਤੀ ਆ, ਬੜੀ ਮਾਣਮੱਤੀ ਧਰਤੀ ਆ, ਪਰ ਇਹਦੀ ਤਰਾਸਦੀ ਇਹ ਆ, ਇਹ ਆਪਣੇ ਆਰਟਿਸਟ ਨੂੰ ਕਦੀ ਸਤਿਕਾਰ ਨਹੀਂ ਦਿੰਦੇ, ਕਦੀ ਪ੍ਰਮੋਟ ਨਹੀਂ ਕਰਦੇ।
ਮਾਫ ਕਰਨਾ, ਤੁਸੀਂ ਵੀ ਬਟਾਲੇ ਦੇ ਹੋ, ਮੈਂ ਇਹ ਗੱਲ ਕਿਸੇ ਹੋਰ ਸੰਦਰਭ ਦੇ ਵਿੱਚ ਕਰ ਰਿਹਾ। ਜਿਹੜੇ ਅਲੰਬਰਦਾਰ ਬੈਠੇ ਨੇ ਨਾ, ਕਹਿੰਦੇ ਨੇ ਕਿ ਹਾਂ ਅਸੀਂ ਚੁੱਕਿਆ ਜੀ ਪੰਜਾਬੀ, ਪੰਜਾਬੀਅਤ, ਮਤਲਬ ਇਹ ਇਸ ਚੀਜ਼ ਨੂੰ ਬੜਾ ਉੱਪਰ ਲੈ ਕੇ ਜਾਵਾਂਗੇ। ਕੋਈ ਬੰਦਾ ਸਾਥ ਨਹੀਂ ਦਿੰਦਾ ਭਾਜੀ, ਸਭ ਸਿਆਸਤਾਂ ਸਿਰਫ ਚਿਹਰੇ ਚਮਕਾਉਂਦੇ ਆ। ਵੱਡੇ ਵੱਡੇ ਕਲੱਬ ਬਣੇ ਨੇ ਉੱਥੇ, ਆਪਣੇ ਬੰਦੇ ਸਾਰਾ ਕੁਝ। ਮੈਂ ਪੈਸੇ ਲਈ ਨਹੀਂ ਗਾਇਆ ਭਾਜੀ ਕਦੀ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਉਹ ਦੁੱਖ ਮੇਰੇ ਦਿਲ ਵਿੱਚ ਹਮੇਸ਼ਾ ਰਹਿੰਦਾ ਕਿ ਯਾਰ ਇੰਨੀ ਭਾਗਾਂ ਵਾਲੀ ਧਰਤੀ ਆ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਉਹ ਇੱਥੇ, ਉਹਨਾਂ ਦੇ ਵਿਆਹ ਇੱਥੇ ਹੋਇਆ, ਕੈਸੇ ਕੈਸੇ ਅਜ਼ੀਮ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਵਰਗੇ।
ਸ਼ਿਵ ਕੁਮਾਰ ਬਟਾਲਵੀ ਵੀ ਕਹਿ ਗਏ ਬਟਾਲੇ ਵਾਲੇ।
ਹਾਂਜੀ, ਮਤਲਬ ਮੈਨੂੰ ਲੱਗਦਾ ਕਿ ਉਹ ਸਤਰਾਂ ਬਿਲਕੁਲ ਸਹੀ ਸਨ। ਲੋਹੇ ਦਾ ਸ਼ਹਿਰ ਲੋਹੇ ਦੇ ਦਿਲ ਵਾਲਾ ਹੋ ਗਿਆ। ਮੈਂ ਇਸ ਤੋਂ ਵੱਧ, ਮੇਰਾ ਖਿਆਲ ਜੇ ਮੈਂ ਕੁਝ ਬੋਲਿਆ ਤਾਂ ਸ਼ਾਇਦ ਕੁਝ ਲੋਕਾਂ ਨੂੰ ਬੁਰਾ ਲੱਗੇਗਾ, ਪਰ ਇਹ ਚੀਜ਼ ਦਾ ਨਾ ਚੀਸ, ਦਰਦ ਹਮੇਸ਼ਾ ਦਿਲ 'ਚ ਰਹਿੰਦਾ।
ਤੁਸੀਂ ਇੱਕ ਗੱਲ ਸਾਡੇ ਨਾਲ ਜ਼ਿਕਰ ਕੀਤਾ ਸੀ ਇਹ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਕਿ ਇੱਕ ਗਾਣਾ ਤੁਸੀਂ ਖਰੀਦਿਆ ਸੀ ਕਿਸੇ ਕੋਲੋਂ, ਉਹ ਗਾਇਆ ਵੀ ਤੁਹਾਡਾ, ਚੱਲਿਆ ਵੀ ਗਾਣਾ, ਤੇ ਉਸੇ ਗਾਣੇ ਨੂੰ ਕਾਪੀ ਕਰ ਲਿੱਤਾ ਗਿਆ ਇੱਕ ਨਾਮਵਰ ਕਲਾਕਾਰ ਨੇ। ਉਹ ਸਾਰਾ ਦੱਸੋ ਥੋੜ੍ਹਾ ਜਿਹਾ ਕਿ ਕੀ ਸਿਸਟਮ ਸੀ ਉਹ ਤੇ ਕਿੰਨੇ ਦਾ ਉਦੋਂ ਗਾਣਾ ਖਰੀਦਿਆ ਤੇ ਕਿਵੇਂ ਉਹ ਸਾਰਾ ਤੁਹਾਡਾ ਕਾਪੀ ਹੋ ਗਿਆ, ਤੇ ਜਦੋਂ ਹੁਣ ਉਹ ਗਾਣਾ ਆਪਣਾ ਦੇਖਦੇ ਹੋ ਜਾਂ ਉਸ ਕਲਾਕਾਰ ਦਾ ਦੇਖਦੇ ਹੋ ਤੇ ਕੀ ਮਨ 'ਚ ਆਉਂਦਾ?
ਚਲੋ ਗਾਣਾ ਮੈਂ ਕਿੰਨੇ ਦਾ ਲਿਆ ਉਹ ਤੇ ਨਹੀਂ ਗੱਲ ਕਰਨੀ ਚਾਹੀਦੀ ਹੈ ਮਾਈਕ ਦੇ ਉੱਤੇ। ਉਹ ਗਾਣਾ ਬਾਬੂ ਸਿੰਘ ਮਾਨ ਹੋਣਾ ਦਾ ਲਿਖਿਆ ਸੀ ਜੀ, ਤੇਰੇ ਪਿੰਡ ਗਈ ਸਾਂ ਵੀਰਾ ਵੇ ਫਿਰਨੀ ਤੋਂ ਰੋਕ ਕੇ ਮੁੜ ਆਈ ਹਾਂ। ਉਸ ਟਾਈਮ ਮੈਂ ਕੈਨੇਡਾ ਸੀ। ਮੈਨੂੰ ਸਾਡੀ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਥੰਮ ਨੇ ਇੱਕ, ਮੈਂ ਨਾਂ ਨਹੀਂ ਰਿਵੀਲ ਕਰਨਾ, ਉਹਨਾਂ ਮੈਨੂੰ ਦੱਸਿਆ ਕਿ ਤੇਰਾ ਗਾਣਾ ਗਾ ਦਿੱਤਾ ਗਿਆ। ਮੈਂ ਸੋਚਿਆ ਚਲੋ ਜੇ ਗਾ ਦਿੱਤਾ ਕੋਈ ਗੱਲ ਨਹੀਂ, ਕਮ ਸੇ ਕਮ ਮੇਰੇ ਬਾਰੇ ਕੋਈ ਜ਼ਿਕਰ ਤਾਂ ਕੀਤਾ ਹੋਊਗਾ ਵੀ ਉਹਨੇ ਗਾਇਆ ਗਾਣਾ ਅਤੇ ਇਹ ਮੈਂ ਗਾਣਾ ਦੁਬਾਰਾ ਗਾ ਰਿਹਾ। ਹਰਭਜਨ ਮਾਨ ਉਹਨਾਂ ਨੇ ਬੋਲਿਆ ਸੀ ਉਹ ਗਾਣਾ, ਤੇਰੇ ਪਿੰਡ ਗਈ ਸਾਂ ਵੀਰਾ ਵੇ। ਬੜਾ ਦੁੱਖ ਲੱਗਾ ਭਾਜੀ ਮੈਨੂੰ। ਪਹਿਲਾਂ ਮੈਂ ਸੋਚਿਆ ਬੜਾ ਕੁਛ ਕਿ ਮੈਂ ਇਸ ਚੀਜ਼ ਨੂੰ ਲੋਕਾਂ ਸਾਹਮਣੇ ਲੈ ਕੇ ਆਵਾਂ। ਮੈਂ ਇੱਕ ਦੋ ਵੀਡੀਓ ਪਾਏ ਵੀ, ਮੈਨੂੰ ਬੜਾ ਲੋਕਾਂ ਦਾ ਸਮਰਥਨ ਮਿਲਿਆ, ਪਰ ਫਿਰ ਮੇਰੇ ਦੋਸਤ ਨੇ ਸਰਦਾਰ ਕਵਲਜੀਤ ਸਿੰਘ ਮਾਨਾ ਵਾਲਾ, ਮੇਰੇ ਪਾਰਟਨਰ ਵੀ ਨੇ ਉਹ, ਉਹਨਾਂ ਨੇ ਮੈਨੂੰ ਸਮਝਾਇਆ ਕਿ ਨਹੀਂ ਛੱਡ ਦੇ ਹੁਣ ਜੋ ਹੋਣਾ ਹੋ ਗਿਆ। ਪਰ ਦੁੱਖ ਬੜਾ ਲੱਗਦਾ ਭਾਜੀ ਕਿ ਇੱਕ ਬੰਦੇ ਨੇ ਉਹ ਗਾਣਾ ਮੇਰੀ ਪਹਿਚਾਣ ਸੀ, ਤੇਰੇ ਪਿੰਡ ਗਈ ਸੀ। ਮੈਂ ਜਿੱਥੇ ਵੀ ਜਾਂਦਾ ਸਾਂ ਨਾ, ਮੇਰੇ ਕੋਲ ਲੋਕੀ ਇਹੀ ਸਭ ਤੋਂ ਪਹਿਲਾਂ ਗਾਣਾ ਸੁਣਦੇ ਸੀ ਅਤੇ ਜਿਹੜੀਆਂ ਭੈਣਾਂ ਮਾਵਾਂ ਦੇ ਕੋਈ ਦਿਲ ਦੇ ਜਜ਼ਬਾਤ ਸਨ, ਉਹ ਸੁਣਦਿਆਂ ਛਲਕ ਪੈਂਦੇ ਸਨ।
ਅਸੀਂ ਵੀ ਸੁਣਨਾ ਚਾਹਾਂਗੇ ਫਿਰ ਉਸੇ ਗਾਣੇ ਦੀਆਂ ਲਾਈਨਾਂ।
ਮੈਂ ਟਰਾਈ ਕਰਦਾ ਜੀ। ਕੋਈ ਸਾਂਝ ਨਾ ਰਹਿੰਦੀ ਧੀਆਂ ਦੀ, ਜਦ ਮਰ ਜਾਂਦੇ ਨੇ ਮਾਪੇ ਵੇ।
ਜਦ ਵੀਰ ਮਰਨ ਜੂ ਪੇਕਿਆਂ ਦੀ, ਤਦ ਉਜੜੀ ਉਜੜੀ ਜਾਪੇ ਵੇ। ਮੈਂ ਕਿਹੜੇ ਵਿਹੜੇ ਪੈਰ ਧਰਾਂ, ਕਮਲੀ ਜਿਹੀ ਹੋ ਕੇ ਮੁੜ ਆਈ ਆਂ। ਤੇਰੇ ਪਿੰਡ ਗਈ ਸਾਂ ਵੀਰਾਂ ਵੇ, ਫਿਰਨੀ ਤੋਂ ਰੋ ਕੇ ਮੁੜ ਆਈ ਆਂ। ਤੇਰੇ ਪਿੰਡ ਗਈ ਸਾਂ ਵੀਰਾਂ ਵੇ, ਫਿਰਨੀ ਤੋਂ ਰੋ ਕੇ ਮੁੜ ਆਈ ਆਂ। ਮੇਰਾ ਰਾਜਾ ਬਾਬੁਲ ਜਿਸ ਵੇਹੜੇ ਕਦੇ ਕੁਰਸੀ ਡਾਹ ਕੇ ਬਹਿੰਦਾ ਸੀ, ਲੋਕਾਂ ਦੀ ਭਰੀ ਕਚਹਿਰੀ ਵਿੱਚ ਉਹ ਮਹਿਫਿਲ ਲਾ ਕੇ ਬਹਿੰਦਾ ਸੀ। ਅੱਜ ਸੁੰਨੀ ਪਈ ਹਵੇਲੀ ਦਾ, ਅੱਜ ਸੁੰਨੀ ਪਈ ਹਵੇਲੀ ਦਾ ਦਰਵਾਜ਼ਾ ਢੋਅ ਕੇ ਮੁੜ ਆਈ ਆਂ। ਤੇਰੇ ਪਿੰਡ ਗਈ ਸਾਂ ਵੀਰਾਂ ਵੇ, ਫਿਰਨੀ ਤੋਂ ਰੋ ਕੇ ਮੁੜ ਆਈ ਆਂ।
ਰੂਹ ਖਿੱਚ ਲੈਂਦੀਆਂ ਲਾਈਨਾਂ ਇਸ ਗਾਣੇ ਦੀਆਂ, ਰੂਹ ਖਿੱਚ ਲੈਂਦੀਆਂ।
Thank you ਭਾਜੀ, thank you.
ਤੇ ਜੇ ਮੈਂ ਗੱਲ ਕਰਾਂ ਤੇ ਇਸ ਸਾਰੇ ਦੌਰ ਦੇ ਵਿੱਚ, ਗਾਇਕੀ ਦੇ ਦੌਰ 'ਚ ਖਾਸ ਕਰਕੇ, ਕਿਉਂਕਿ ਪਰਿਵਾਰਕ ਤੌਰ 'ਤੇ ਤੁਹਾਡੀ ਮੈਂ ਬੈਕਗਰਾਉਂਡ ਦੇਖਾਂ ਤੇ ਕਾਫੀ ਸਹੀ ਆ, ਬੈਕਗਰਾਉਂਡ ਵਧੀਆ ਵਾ ਤੁਹਾਡੇ ਪਰਿਵਾਰ ਦੇ ਵਿੱਚ। ਇਸ ਗਾਇਕੀ ਦੇ ਖੇਤਰ 'ਚ ਜਿੰਦ ਕਾਹਲੋਂ ਨੇ ਕੀ ਖੱਟਿਆ ਤੇ ਕੀ ਵਟਿਆ?
ਮੈਂ ਖੱਟਿਆ ਜੀ, ਜਿਹੜੇ ਮੇਰੇ ਸਾਹਮਣੇ ਬੈਠੇ ਹੋ ਤੁਸੀਂ, ਮੇਰੇ ਦਰਸ਼ਕ, ਮੈਨੂੰ ਪਿਆਰ ਕਰਨ ਵਾਲੇ ਸਰੋਤੇ। ਮੈਂ ਗੋਪਾਲ ਜੀ ਪੈਸੇ, ਮੈਂ ਦੱਸਿਆ ਕਿ ਪੈਸੇ ਨੂੰ ਮੈਂ ਤਰਜੀਹ ਨਹੀਂ ਦਿੱਤੀ ਕਦੀ ਵੀ, ਮੈਂ ਵਪਾਰ ਨਹੀਂ ਬਣਾਇਆ ਇਹਦਾ ਕਦੀ। ਇਸ ਗਾਇਕੀ ਦੀ ਬਦੌਲਤ ਹੀ ਮੈਂ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਪਤਾ ਨਹੀਂ ਕਿੱਥੇ ਕਿੱਥੇ ਜਾ ਆਇਆ।
ਫਰਕ ਕੀ ਲੱਗਦਾ ਉਸ ਵੇਲੇ ਜਦੋਂ ਤੁਸੀਂ ਸ਼ੁਰੂ ਕੀਤੀ ਗਾਇਕੀ ਤੇ ਅੱਜ ਦੀ ਗਾਇਕੀ 'ਚ ਤੁਹਾਨੂੰ ਕੀ ਫਰਕ ਲੱਗਦਾ, ਕਿੱਥੇ ਚੇਂਜਸ ਆ ਗਈਆਂ ਨੇ ਕਿ ਇੱਕਦਮ ਹੀ ਗਾਇਕੀ ਸਾਡੀ ਜਿਹੜੀ ਆ ਉੱਥੋਂ ਭਟਕ ਕੇ ਤੇ ਕਿਸੇ ਹੋਰ ਲੈਵਲ 'ਤੇ ਆ ਗਈ?
ਇਹ ਮੈਨੂੰ ਲੱਗਦਾ ਟੈਂਪਰਾਮੈਂਟ ਦਾ ਫਰਕ ਪੈ ਗਿਆ ਜੀ ਬਹੁਤ ਜ਼ਿਆਦਾ। ਇੱਕ ਕੱਟ ਟੂ ਕੱਟ ਗਾਇਕੀ ਹੋ ਗਈ ਆ, ਠੱਕ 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 ਠੱਕ, ਚਲੋ ਜੀ। ਲੋਕਾਂ ਕੋਲ ਜ਼ਿਆਦਾ ਵਧੀਆ ਗਾਇਕੀ ਸੁਣਨ ਦਾ ਜਾਂ ਕਹਿ ਸਕਦੇ ਹੋ ਰੋਮਾਂਟਿਕ ਜਾਂ ਮੈਲੋਡੀ ਵਾਲੀਆਂ ਕੰਪੋਜੀਸ਼ਨ ਸੁਣਨ ਦਾ ਟਾਈਮ ਹੀ ਨਹੀਂ। ਜਨਰੇਸ਼ਨ ਜਿਹੜੀ ਆ ਨਾ, ਇਹ ਹਾਈਟੈਕ ਹੋ ਗਈ ਹੁਣ।
ਅਤੇ ਮੈਨੂੰ ਲੱਗਦਾ ਇਹੀ ਫਰਕ ਪਿਆ। ਬਾਕੀ Music ਤਾਂ Music ਆ, ਉਹਨੂੰ ਕਿੱਦਾਂ ਯੂਜ਼ ਕਰਨਾ ਵਾ ਉਹ ਹਰ ਬੰਦੇ ਦਾ ਆਪਣਾ ਆਪਣਾ ਖੇਤਰ ਆ, ਪਰ ਫਰਕ ਬਹੁਤ ਪੈ ਚੁੱਕਾ। ਇਹ ਗੱਲ ਤੁਹਾਡੀ ਮੰਨਣ ਜੋਗੀ ਹੈ ਕਿ ਜਿਹੜੇ ਪੁਰਾਣੇ ਗਾਣੇ ਸੀ ਉਹਨਾਂ ਦੀ ਕਿੰਨੀ ਲੰਬੀ ਉਮਰ ਸੀ। ਅੱਜ ਗਾਣੇ ਤੁਸੀਂ YouTube 'ਤੇ ਦੇਖਦੇ ਹੋ, ਤੀਜੇ ਦਿਨ ਤੁਹਾਨੂੰ ਚੇਤਾ ਨਹੀਂ ਰਹਿੰਦਾ ਯਾਰ ਗਾਣਾ ਕਿਹੜਾ ਦੇਖਿਆ ਸੀ। ਬਸ ਇੰਨਾ ਹੀ ਫਰਕ ਆ।
ਰਿਆਜ਼ ਫਿਰ ਕਿੰਨਾ ਚਿਰ ਚੱਲਦਾ ਜਿੰਦ ਕਾਹਲੋਂ ਦਾ?
ਜਦੋਂ ਟਾਈਮ ਮਿਲ ਜੇ। ਮੈਂ ਐਵੇਂ ਤੁਹਾਡੇ ਸਾਹਮਣੇ ਝੂਠ ਬੋਲਾਂ ਕਿ ਮੈਂ ਘੰਟਾ ਜੀ 2 ਘੰਟੇ ਰਿਆਜ਼ ਕਰਦਾ। ਜਦੋਂ ਟਾਈਮ ਮਿਲ ਜਾਂਦਾ ਉਦੋਂ ਪਤਾ ਹੀ ਨਹੀਂ ਕਿੰਨਾ ਚਿਰ ਹੋ ਜਾਂਦਾ, ਨਹੀਂ ਤਾਂ ਕਈ ਵਾਰੀ ਹਫ਼ਤਾ ਹਫ਼ਤਾ ਹੱਥ ਹੀ ਨਹੀਂ ਲੱਗਦਾ।
ਗਾਉਣ ਦੇ ਨਾਲ ਨਾਲ ਮੈਨੂੰ ਜੋ ਪਤਾ ਲੱਗਾ ਕਿ ਲਿਖਣ ਦਾ ਵੀ ਸ਼ੌਂਕ ਹੈਗਾ, ਗਾਣੇ ਗੁਣੇ ਵੀ ਲਿਖਦੇ ਹੋ?
ਬਿਲਕੁਲ ਜੀ, ਬਿਲਕੁਲ। ਕਦੀ ਕਦੀ ਮੈਨੂੰ ਲੱਗਦਾ ਕਿ ਜਿਹੜਾ ਸਿੰਗਰ ਹੁੰਦਾ ਥੋੜ੍ਹਾ ਜਿਹਾ ਪਰਮਾਤਮਾ ਵੱਲੋਂ ਉਹਦੇ 'ਚ ਲਿਖਣ ਦਾ ਜਿਹੜਾ ਥੋੜ੍ਹਾ ਜਿਹਾ ਗੁਰ ਵਾ, ਉਹ ਪਰਮਾਤਮਾ ਨਾਲ ਗਿਫਟ ਦੇ ਵਿੱਚ ਦੇ ਦਿੰਦਾ।
ਇਹ ਸ਼ੌਂਕ ਫਿਰ ਅੱਗੇ ਵੀ ਚੱਲੇਗਾ ਹੁਣ?
ਦੇਖੋ, ਜਿੰਨਾ ਚਿਰ ਹੈ ਉਨਾ ਚਿਰ ਤਾਂ ਚੱਲੇਗਾ ਜੀ।
ਅੱਜ ਕੱਲ੍ਹ ਦੇ ਗਾਇਕਾਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਆਪਣੇ ਐਕਸਪੀਰੀਅੰਸ ਤੋਂ ਕੀ ਸੇਧ ਦੇਣਾ ਚਾਹੁੰਦੇ ਹੋ?
ਮੈਨੂੰ ਲੱਗਦਾ ਸਾਰੇ ਜਿਹੜੇ ਗਾਇਕ ਨੇ ਉਹ ਮੇਰੇ ਨਾਲੋਂ ਵੱਧ ਸਿਆਣੇ ਨੇ। ਜੇ ਉਹ ਸਿਆਣੇ ਨੇ ਤਾਂ ਉਹ ਮਾਰਕੀਟ 'ਚ ਚੱਲ ਰਹੇ ਨੇ। ਮੈਂ ਉੱਠ ਕੇ ਕਿਸੇ ਨੂੰ ਵੀ ਕੋਈ ਗੱਲ ਕਹਾਂ, ਮੈਨੂੰ ਲੱਗਦਾ ਕਿ ਉਹਦੀ ਕੋਈ ਤੁੱਕ ਨਹੀਂ ਬਣਦੀ। ਪਰ ਹਾਂ, ਮੈਂ ਇੰਨਾ ਜ਼ਰੂਰ ਕਹੂੰਗਾ ਕਿ ਪੰਜਾਬੀਅਤ ਨੂੰ ਜਿੰਦਾ ਰੱਖਿਓ, ਜੋ ਮਰਜ਼ੀ ਕਰੋ, ਪੰਜਾਬੀਅਤ ਨੂੰ ਮਰਨ ਨਾ ਦਿਓ। ਇਹਦੇ ਨਾਲ ਹੀ ਅਸੀਂ ਜੀਂਦੇ ਹਾਂ ਸਾਰੇ, ਇਹਨੂੰ ਬਚਾ ਲਓ, ਬਸ ਕੁਛ ਨਹੀਂ।
ਬਿਲਕੁਲ, ਇਹ ਸਨ ਸਾਡੇ ਨਾਲ ਮਾਝੇ ਦੇ ਨਾਮਵਰ ਗਾਇਕ ਜਿੰਦ ਕਾਹਲੋਂ। ਕਾਫੀ ਗਾਣੇ ਗਾ ਚੁੱਕੇ ਨੇ ਆਪਣੀ ਆਵਾਜ਼ ਦੇ ਵਿੱਚ ਤੇ ਇਹਨਾਂ ਦੇ ਗਾਣਿਆਂ ਦੀ ਕਈ ਨਾਮਵਰ ਕਲਾਕਾਰ ਕਾਪੀ ਵੀ ਕਰ ਚੁੱਕੇ ਨੇ। ਆਪਣੇ ਘਰ 'ਚ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਨੇ। ਆਪਣੀ ਮਿਹਨਤ ਦੇ ਨਾਲ ਇਹ ਰੁਤਬਾ ਕਾਇਮ ਕੀਤਾ, ਪਰ ਕਿਤੇ ਨਾ ਕਿਤੇ ਗਿਲਾ ਵੀ ਹੈ ਮਨ 'ਚ ਕਿ ਇੰਡਸਟਰੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸਾਥ ਦੇਣਾ ਸੀ ਉਹਨਾਂ ਨੇ ਸਾਥ ਨਹੀਂ ਦਿੱਤਾ, ਪਰ ਆਪਣੇ ਬਲਬੂਤੇ 'ਤੇ ਉਹ ਮੁਕਾਮ ਹਾਸਲ ਕੀਤਾ ਕਿ ਅੱਜ ਜਿੰਦ ਕਾਹਲੋਂ ਦਾ ਨਾਮ ਹੈ, ਗਾਣੇ ਗਾਉਂਦੇ ਹਨ, ਆਵਾਜ਼ 'ਚ ਦਮ ਹੈ। ਤਾਂ ਇਸੇ ਦੇ ਦਮ ਦੇ ਉੱਤੇ ਆਪਣੇ ਪਰਿਵਾਰ ਦੇ ਸਾਥ ਦੇ ਨਾਲ ਅੱਜ ਖੁਸ਼ਹਾਲੀ ਭਰਿਆ ਜੀਵਨ ਬਤੀਤ ਕਰ ਰਹੇ ਨੇ ਤੇ ਨਾਲ ਦੀ ਨਾਲ ਸੇਧ ਦੇ ਰਹੇ ਨੇ ਕਿ ਗਾਣੇ ਜ਼ਰੂਰ ਗਾਓ, ਗਾਇਕ ਜ਼ਰੂਰ ਬਣੋ, ਇੰਡਸਟਰੀ 'ਚ ਆਪਣਾ ਨਾਮ ਜ਼ਰੂਰ ਚਮਕਾਓ, ਲੇਕਿਨ ਪੰਜਾਬ ਤੇ ਪੰਜਾਬੀਅਤ ਨੂੰ ਨਾ ਭੁੱਲਿਓ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।